ਲਓ ਜੀ, ਆ ਦੇਖੋ ਜੀ ਕੋਠੀ। ਮੈਂ ਕਹਿੰਦਾ ਪੁਰਾਣੀ ਕੋਠੀ ਹੈ, ਬਹੁਤ ਵਧੀਆ ਤਰੀਕੇ ਦੀ ਬਣੀ ਹੋਈ। ਅੱਜ ਵੀ ਇਸ ਦਾ ਵਜੂਦ ਹੈ ਕਾਇਮ। ਪਿੰਡ ਟੰਗਰਾਲੀ ਦੇ ਵਿੱਚ ਹੈ। ਤੁਹਾਨੂੰ ਪੂਰੀ ਕੋਠੀ ਦਿਖਾਵਾਂਗਾ, ਕੋਸ਼ਿਸ਼ ਕਰਾਂਗਾ ਕਿ ਅੰਦਰ ਜਾ ਕੇ ਵੀ ਤੁਹਾਨੂੰ ਦਿਖਾਵਾਂ। ਆਹ ਦੇਖੋ, ਪਹਿਲਾਂ ਤੁਹਾਨੂੰ ਮੈਂ ਦੱਸਾਂ ਵੀ ਕਿਸ ਤਰੀਕੇ ਨਾਲ ਇੱਥੇ ਆ ਜ਼ੂਮ ਕਰਕੇ ਮੈਂ ਤੁਹਾਨੂੰ ਦਿਖਾਉਣ ਲੱਗਿਆ। ਆਹ ਦੇਖੋ ਜੀ, ਕਲਾਕਾਰੀ ਕਰੀ ਮਿਸਤਰੀਆਂ ਨੇ ਕਿਸੇ ਟਾਈਮ ਦਿਆਂ ਨੇ, ਔਰ ਕਿਆ ਸੋਹਣੀ ਛੱਜਾ, ਕਿੰਨਾ ਸੋਹਣਾ। ਆਹ ਦੇਖੋ ਜੀ, ਥੱਲੇ ਗੇਟ, ਮੇਨ ਐਂਟਰੈਂਸ ਜਿਹੜੀ ਹੈ ਉਹਦਾ ਗੇਟ ਦੇਖੋ ਜੀ ਲੱਗਿਆ ਹੋਇਆ। ਮੈਂ ਕੋਲ ਜਾ ਕੇ ਵੀ ਤੁਹਾਨੂੰ ਦਿਖਾਉਣਾ। ਆਹ ਲਓ ਜੀ, ਕੁੰਡਾ ਲਟਕਦਾ ਹੋਇਆ। ਕਿੱਥੇ ਚਲ ਗਏ ਬੰਦੇ, ਕੁੰਡੇ ਰਹਿ ਗਏ ਲਟਕਦੇ। ਇਹ ਪਤਾ ਨਹੀਂ ਕਿਹੜੇ ਪਾਸੇ ਨੂੰ ਲੱਗਦਾ ਹੋਊਗਾ ਕੁੰਡਾ, ਜਾਂ ਤਾਂ ਇਹਦੇ ਨਾਲ ਕੋਈ ਹੁੱਕ ਲੱਗਦੀ ਹੋਊਗੀ। ਤੁਸੀਂ ਵੀ ਕਮੈਂਟ ਕਰਕੇ ਦੱਸਿਓ। ਆਹ ਦੇਖੋ ਜੀ, ਤਾਲਾ ਲੱਗਿਆ ਹੋਇਆ। ਅੰਦਰਲੇ ਪਾਸੇ ਤਾਂ ਬਹੁਤਾ ਕੈਮਰਾ ਨਹੀਂ ਜਾਣਾ ਹੈਗਾ, ਜਿੰਨਾ ਕੁ ਦਿਖਾ ਸਕਦਾ ਮੈਂ। ਆਹ ਦੇਖੋ ਜੀ ਕਿਸ ਤਰੀਕੇ ਨਾਲ ਡਾਟ। ਹਾਂਜੀ, ਓ ਵਾਹ ਜੀ ਵਾਹ, ਕਿਆ ਸੋਹਣੀ ਕੋਠੀ। ਆਲੇ ਵੀ ਥੱਲੇ ਦਬ ਗਏ। ਪੁਰਾਣੀ ਕੋਠੀ ਹੈ, ਬਹੁਤ ਹੀ ਜ਼ਿਆਦਾ ਪੁਰਾਣੀ। ਔਰ ਆਹ ਦੇਖੋ ਛੱਜਾ, ਦਰੀਚਾ ਕਹਿੰਦੇ ਸੀ ਇਹਨੂੰ। ਔਰ ਖਿੜਕੀਆਂ ਲੱਗੀਆਂ ਇਹਦੇ ਵਿੱਚ, ਖਿੜਕੀਆਂ 'ਚ ਬੰਦਾ ਬਹਿ ਕੇ ਚਾਹ ਪੀਂਦਾ ਹੋਣਾ ਕਿਸੇ ਟਾਈਮ, ਇਹ ਆਬਾਦ ਹੋਣੀ ਹੈ। ਆਹ ਗ੍ਰਿਲ ਵੀ ਦੇਖੋ ਜੀ, ਕਿੰਨੀ ਸੋਹਣੀ ਗ੍ਰਿਲ ਲੱਗੀ ਹੈ। ਪਿਛਲੇ ਪਾਸਿਓਂ ਦੀ ਵੀ ਮੈਂ ਤੁਹਾਨੂੰ ਦਿਖਾਉਣਾ, ਕੋਸ਼ਿਸ਼ ਕਰਦਾ ਸਾਰੀ ਕੋਠੀ ਤੁਹਾਨੂੰ ਦਿਖਾਊਂਗਾ। ਔਰ ਬਹੁਤ ਹੀ ਵਧੀਆ। ਆਹ ਦੇਖੋ ਜੀ, ਆਹ ਚੀਜ਼ ਦੇਖੋ, ਆਹ ਚੀਜ਼ ਦੇਖੋ। ਉੱਪਰਲੇ ਪਾਸੇ ਜਿਹਨੂੰ ਆਪਾਂ ਕਹਿੰਦੇ ਨੇ ਜੀ ਬਨੇਰਾ ਬੰਨੀ, ਉਹਦੇ ਵਿੱਚ ਡਿਜ਼ਾਈਨ ਜਿਹੜਾ ਪਿਆ ਹੋਇਆ ਪੁਰਾਣੇ ਸਟਾਈਲ ਦਾ। ਆਹ ਦੇਖੋ ਜੀ, ਆਹ ਮੋਰੀਆਂ ਛੱਡੀਆਂ ਹੋਈਆਂ, ਆਹ ਮੋਰੀਆਂ ਛੱਡੀਆਂ ਹੋਈਆਂ ਮਿਸਤਰੀ ਨੇ ਇੱਟਾਂ ਖੜਵੀਆਂ ਲਾ ਕੇ। ਹਵਾ ਵੀ ਆਂਦੀ ਜਾਂਦੀ ਰਹਿੰਦੀ ਹੈ। ਅੱਜ ਕੱਲ੍ਹ ਤਾਂ ਆਪਾਂ ਗਰਿੱਲਾਂ ਲਾਉਣ ਲੱਗ ਗਏ ਨਾ ਸਟੇਨਲੈਸ ਸਟੀਲ ਵਾਲੀਆਂ। ਆਹ ਲਓ ਜੀ, ਪੌੜੀ ਜਾਂਦੀ ਦੇਖੋ, ਇਹਨੂੰ ਜਾ ਰਹੀ ਹੈ ਪੌੜੀ ਇੱਕ ਪਾਸਿਓਂ ਦੀ, ਅੰਦਰਲੇ ਪਾਸਿਓਂ ਦੀ। ਹੋਰ ਪਿੱਛੇ ਤੋਂ ਤੁਹਾਨੂੰ ਦਿਖਾਉਣਾ ਜੀ। ਰੋਸ਼ਨਦਾਨ ਲੱਗੇ ਹੋਏ ਨੇ, ਤੁਸੀਂ ਦੇਖ ਰਹੇ ਹੋ। ਛੱਜਾ ਵੀ ਤਿੰਨੇ ਪਾਸੇ ਘੁੰਮਿਆ ਹੋਇਆ। ਅੰਦਰਲੇ ਪਾਸਿਓਂ ਅਪਰੋਚ ਕਰਨ ਦੀ ਕੋਸ਼ਿਸ਼ ਕਰਦਾ, ਜੇ ਮੈਂ ਪਹੁੰਚ ਸਕਿਆ ਤਾਂ ਮੈਂ ਤੁਹਾਨੂੰ ਜ਼ਰੂਰ ਸਾਰੀ ਕੋਠੀ ਦਿਖਾਉਣਾ। ਪੁਰਾਣੀ ਹੈ, ਹੁਣ ਇਹਦਾ ਵਜੂਦ ਥੋੜ੍ਹਾ ਜਿਹਾ, ਆਹ ਦੇਖੋ ਜੀ, ਵਜੂਦ ਜਿਹੜਾ ਥੋੜ੍ਹਾ ਜਿਹਾ ਇਸ ਦਾ ਕਹਿੰਦੇ ਵੀ ਖਸਤਾ ਹਾਲਤ ਵੱਲ ਨੂੰ ਜਾ ਰਿਹਾ, ਪਰ ਜੇ ਇਹਨੂੰ ਪ੍ਰੀਜ਼ਰਵ ਕਰਿਆ ਜਾਵੇ ਤਾਂ ਕਰਿਆ ਜਾ ਸਕਦਾ। ਤੁਸੀਂ ਕਮੈਂਟ ਵੀ ਜ਼ਰੂਰ ਕਰਨਾ ਹੈ। ਟੰਗਰਾਲੀ ਪਿੰਡ ਹੈ ਰੋਪੜ ਜ਼ਿਲ੍ਹੇ ਦਾ, ਉਸ ਵਿੱਚ ਇਹ ਕੋਠੀ ਹੈ। ਇੱਕ ਵਲੌਗ ਪਹਿਲਾਂ ਟੰਗਰਾਲੀ ਦਾ ਕਰਿਆ ਸੀ, ਉਹਦੇ ਵਿੱਚ ਇਸ ਕੋਠੀ ਨੇ ਮੈਨੂੰ ਬਹੁਤ ਆਕਰਸ਼ਿਤ ਕਰਿਆ। ਸੋ ਅੱਜ ਮੈਂ ਤੁਹਾਡੇ ਵਾਸਤੇ ਲੈ ਕੇ ਆਇਆ ਇਹ ਖਾਸ ਵੀਡੀਓ। ਅੰਦਰ ਚੱਲਦਾ ਜੀ ਮੈਂ ਹੁਣ, ਅੰਦਰੋਂ ਦੀ ਤੁਹਾਨੂੰ ਕੋਠੀ ਦਿਖਾਉਣ ਦੀ ਕਰਦਾ ਜੀ ਕੋਸ਼ਿਸ਼। ਆਹ ਲਓ ਜੀ, ਆਹ ਉੱਪਰਲੇ ਪਾਸੇ ਦਾ ਦ੍ਰਿਸ਼ ਤੁਹਾਨੂੰ ਦਿਖਾ ਰਿਹਾ ਮੈਂ, ਜਿਹੜਾ ਉੱਪਰ ਟੈਰਿਸ ਜਿਹਾ ਬਣਿਆ। ਆ ਮਿਸਤਰੀ ਨੇ ਦੇਖੋ ਕਿਆ ਕਰੀਨੇ ਨਾਲ, ਸਲੀਕੇ ਨਾਲ ਆਹ ਲਗਾਈਆਂ ਜੀ।
ਆਹ ਦੇਖੋ ਜੀ, ਮਿਸਤਰੀ ਨੇ ਕਿਆ ਵਧੀਆ ਕੰਮ ਕੀਤਾ ਹੋਇਆ। ਆਹ ਦੋ ਛੋਟੇ ਛੋਟੇ ਮੰਨੇ ਜੇ ਬਣਾ ਕੇ ਲਾਏ ਹੋਏ ਆ, ਭਾਵੇਂ ਇਹਨਾਂ ਵਿੱਚ ਪੌਦੇ ਲਾ ਲਓ, ਸ਼ਾਇਦ ਕੁਝ ਲੱਗਿਆ ਵੀ ਹੋਇਆ ਆਪਣੇ ਆਪ ਹੀ। ਤੇ ਹੁਣ ਮੈਂ ਤੁਹਾਨੂੰ ਥੱਲੇ ਉਤਰ ਕੇ ਦਿਖਾ ਰਿਹਾ ਇਹ ਪੌੜੀ ਜਿਹੜੀ ਮੈਂ ਚੜ੍ਹਿਆ। ਹਾਲਾਂਕਿ ਬੜੀ ਤੰਗ ਪੌੜੀ ਹੈ, ਜਗ੍ਹਾ ਘੱਟ ਸੀ ਜਾਂ ਮਿਸਤਰੀ ਨੇ ਸੋਚਿਆ ਹੋਣਾ ਵੀ ਕਦੀ ਕਦੀ ਉੱਪਰ ਚੜ੍ਹਨਾ ਹੈ। ਮਸਾਂ ਇੱਕ ਬੰਦਾ ਜਿਹੜਾ ਹੈ ਉਹ ਇਸ ਪੌੜੀ ਤੇ ਚੜ੍ਹ ਉਤਰ ਸਕਦਾ। ਬੜੀ ਸੰਕਰੀ ਪੌੜੀ ਹੈ। ਔਰ ਇਹ ਚਵਾਰਾ ਉੱਪਰੋਂ ਦੀ ਮੈਂ ਤੁਹਾਨੂੰ ਦਿਖਾ ਰਿਹਾ ਟੰਗਰਾਲੀ ਪਿੰਡ ਦੇ ਵਿੱਚ। ਤੁਸੀਂ ਕਮੈਂਟ ਵੀ ਕਰੀ ਜਾਣੇ ਤੇ ਨਾਲੇ ਸ਼ੇਅਰ ਵੀ ਕਰੀ ਜਾਣਾ। ਤੁਹਾਡੇ ਪਿੰਡ ਵਿੱਚ ਇਸ ਤਰ੍ਹਾਂ ਦੀ ਕੋਈ ਕੋਠੀ ਪੁਰਾਣੀ ਹੈਗੀ ਹੈ, ਜ਼ਰੂਰ ਦੱਸਿਓ ਔਰ ਇਸ ਪੌੜੀ ਤੇ ਜ਼ਰੂਰ ਕਮੈਂਟ ਕਰਿਓ, ਕਿਸ ਤਰੀਕੇ ਦੀ ਪੌੜੀ ਮਿਸਤਰੀ ਨੇ ਬਣਾਈ ਹੈ। ਮੁਸ਼ਕਲ ਤੇ ਇੱਕ ਬੰਦਾ ਜਿਹੜਾ ਮਸਾਂ ਇਹਦੇ ਪਰ ਚੜ੍ਹ ਸਕਦਾ ਹੈ। ਆ ਲਓ ਜੀ, ਆ ਦੇਖੋ ਜੀ ਕੋਠੀ। ਇੱਕ ਹੋਰ ਚੀਜ਼ ਤੁਹਾਨੂੰ ਦਿਖਾਉਣ ਲੱਗਿਆ ਮੈਂ, ਤੁਸੀਂ ਕਮੈਂਟ ਵੀ ਕਰਨਾ, ਇਹਨਾਂ ਨੂੰ ਕਿਆ ਕਹਿੰਦੇ ਆ। ਬਹੁਤੀ ਨਵੀਂ ਜਨਰੇਸ਼ਨ ਵਾਲਿਆਂ ਨੂੰ ਸ਼ਾਇਦ ਨਾ ਪਤਾ ਹੋਵੇ, ਪਰ ਦੱਸਿਓ ਕਮੈਂਟ ਕਰਕੇ। ਆਹ ਦੇਖੋ ਜੀ, ਆਹ ਡਿਜ਼ਾਈਨ ਪਾਇਆ ਮਿਸਤਰੀ ਨੇ। ਸੰਤਾਲੀ ਤੋਂ ਵੀ ਪਹਿਲਾਂ ਦੀ ਕੋਠੀ ਹੈ ਇਹ, ਉੱਨੀ ਸੌ ਸੰਤਾਲੀ ਤੋਂ ਵੀ ਪਹਿਲਾਂ ਦੀ ਕੋਠੀ ਹੈ। ਅੰਦਰੋਂ ਦੀ ਵੀ ਮੈਂ ਤੁਹਾਨੂੰ ਦਿਖਾਉਣਾ। ਆਹ ਦੇਖੋ ਜੀ, ਆਹ ਲਓ ਜੀ, ਆਹ ਦੇਖੋ ਜੀ, ਬਾਲਿਆਂ ਵਾਲੀ ਛੱਤ ਹੈ। ਮੈਂ ਕਹਿੰਦਾ ਬੈਠਕ ਬਣਾਈ ਹੋਣੀ ਹੈ, ਛੱਜਾ ਬਣਾਇਆ ਹੋਇਆ ਬਾਹਰ ਦੇਖਣ ਨੂੰ, ਝਾਤੀ ਮਾਰਨ ਨੂੰ। ਅਲਮਾਰੀਆਂ ਲੱਗੀਆਂ ਹੋਈਆਂ। ਆਹ ਬਟਨ, ਐਦਾਂ ਦੇ ਬਟਨ ਹੁੰਦੇ ਸੀਗੇ। ਆਪਣੀ ਇੱਕ ਯਾਦ ਸਾਂਝੀ ਕਰਿਓ, ਕਿਹਦੇ ਕਿਹਦੇ ਘਰ ਇਸ ਤਰ੍ਹਾਂ ਦੇ ਬਟਨ ਲੱਗੇ ਹੋਏ ਸੀਗੇ, ਐਦਾਂ ਔਨ ਤੇ ਆਫ। ਵਾਹ ਜੀ ਵਾਹ। ਆਹ ਦੇਖੋ ਜੀ, ਸਾਰੇ ਪਾਸੇ ਖਿੜਕੀਆਂ ਦਿੱਤੀਆਂ ਹੋਈਆਂ ਔਰ ਆਹ ਹੈ ਛੱਜਾ ਕੋਠੀ ਦਾ। ਥੋੜ੍ਹੀ ਜ਼ਰਜ਼ਰ ਹਾਲਤ ਵਿੱਚ ਹੈ, ਪਰੰਤੂ ਮੈਂ ਤੁਹਾਨੂੰ ਦਿਖਾਨਾ ਬਾਹਰੋਂ ਦੀ ਕਿੱਦਾਂ ਦਿਖਦਾ ਹੋਏਗਾ। ਸਾਹਮਣੇ ਗੁਰਦੁਆਰਾ ਸਾਹਿਬ ਦਾ ਦ੍ਰਿਸ਼ ਹੈ, ਬੜਾ ਹੀ ਸੋਹਣਾ ਦ੍ਰਿਸ਼। ਔਰ ਇਹ ਛੱਜੇ ਵਿੱਚ ਬੈਠ ਕੇ ਕਿਸੇ ਟਾਈਮ ਕੋਈ ਕੁਰਸੀ ਲਾ ਕੇ ਮੂਹੜਾ ਡਾਹ ਕੇ ਚਾਹ ਪੀਂਦਾ ਹੋਏਗਾ। ਆਹ ਦੇਖੋ ਜੀ, ਉੱਪਰਲੇ ਪਾਸੇ ਘਰ ਦੇ ਕਹਿੰਦੇ ਨੇ, ਜਿਨ੍ਹਾਂ ਕੋਲ ਮੈਂ ਚਾਬੀ ਲਈ ਹੈ, ਵੀ ਕੁਛ ਦੇਰ ਪਹਿਲਾਂ ਤੱਕ ਇੱਥੇ ਉਹ ਰਹਿੰਦੇ ਰਹੇ ਨੇ। ਇਹ ਕਿਸੇ ਨੇ ਨਹੀਂ ਖੋਲ੍ਹੀ ਹੋਣੀ, ਕਈ ਦਿਨ ਹੋ ਗਏ ਹੋਣੇ। ਦੇਖ ਲੈਂਦਾ ਮੈਂ ਖੋਲ੍ਹ ਕੇ ਤੁਹਾਨੂੰ ਵੀ ਦਿਖਾ ਦਿੰਦਾ। ਆਹ ਦੇਖੋ ਜੀ, ਓਏ ਹੋਏ ਹੋਏ, ਆਹ ਪਏ ਜੀ ਕੁੱਜੇ ਵਿੱਚ। ਹੂੰ ਲਓ ਜੀ, ਕਮੈਂਟ ਜ਼ਰੂਰ ਕਰੀ ਚੱਲੋ। ਮੈਂ ਇੱਕ ਗੱਲ ਕਹਿੰਦਾ ਬਾਰ-ਬਾਰ, ਇਹਨਾਂ ਚੀਜ਼ਾਂ ਨੂੰ, ਇਹ ਦੁਰਲੱਭ ਚੀਜ਼ਾਂ ਨੇ, ਕਿਤੇ ਕਿਤੇ ਦੇਖਣ ਨੂੰ ਮਿਲਦੀਆਂ ਨੇ। ਆਹ ਦੇਖੋ ਜੀ, ਐਦਾਂ ਕੁੰਡੇ ਲੱਗੇ ਹੁੰਦੇ ਸੀ ਪਹਿਲਾਂ ਘਰਾਂ ਵਿੱਚ, ਕੁਛ ਟੰਗਣ ਨੂੰ, ਕੁਛ ਰੱਖਣ ਨੂੰ, ਕੋਈ ਛਿੱਕੂ ਟੰਗਤਾ, ਕੋਈ ਕੁਛ ਟੰਗਤਾ। ਆਹ ਲਓ ਜੀ, ਬਾਹਰਲੇ ਪਾਸਿਓਂ ਦੀ ਆਹ ਇੱਕ ਗੁਸਲਖਾਨਾ ਬਣਿਆ ਹੋਇਆ, ਮੈਂ ਜ਼ੂਮ ਕਰਕੇ ਦਿਖਾਨਾ। ਆਹ ਦੇਖੋ ਜੀ, ਔਰ ਇਹਦੇ ਵਿੱਚ ਇੱਕ ਹੋਰ ਚੀਜ਼ ਬੜੀ ਅਜੀਬ ਦੇਖੀ ਮੈਨੂੰ ਦੇਖਣ ਨੂੰ ਮਿਲੀ ਹੈ, ਤੁਹਾਨੂੰ ਵੀ ਦਿਖਾਨਾ। ਆਹ ਦੱਸੋ ਜੀ ਕੀ ਹੈ, ਆਹ ਦੱਸੋ ਕੀ ਹੈ, ਹੈ ਜੀ? ਇਹ 'ਤੇ ਵੀ ਕਮੈਂਟ ਕਰਿਓ। ਇਹਦੀ ਰੀਲ ਕੱਢ ਕੇ ਵਿੱਚ ਤੇ ਕੌਣ ਕੌਣ ਖੇਡਦਾ ਰਿਹਾ, ਉਹ ਲੰਬਾ ਜਿਹਾ ਧਾਗਾ ਜਿਹਾ ਨਿਕਲ ਜਾਂਦਾ ਸੀਗਾ, ਸੂਤਰ ਜਿਹਾ, ਉਹਦੇ ਨਾਲ ਖੇਡਦੇ ਹੁੰਦੇ ਸੀਗੇ। ਹਾਂਜੀ, ਲਓ ਜੀ, ਤੁਹਾਨੂੰ ਕੋਠੀ ਦਿਖਾਈ, ਅੰਦਰੋਂ ਦੀ ਵੀ ਦਿਖਾਈ, ਹਾਲਾਂਕਿ ਪਹੁੰਚਣਾ ਔਖਾ ਸੀ, ਇੱਥੇ ਤੱਕ ਮੈਂ ਪਹੁੰਚ ਕੀਤੀ। ਕਮੈਂਟ ਜ਼ਰੂਰ ਕਰਿਓ, ਹੁਣ ਸ਼ੇਅਰ ਜ਼ਰੂਰ ਕਰ ਦਿਓ ਇਸ ਕੋਠੀ ਨੂੰ। ਆਹ ਵੀ ਨਾਲੇ ਦੱਸਿਓ ਕਾਹਦੇ ਵਾਸਤੇ ਬਣਾਇਆ ਹੋਇਆ, ਚਵੱਚਾ ਜਿਹਾ ਬਣਿਆ ਹੋਇਆ ਇੱਕ ਵਿੱਚ ਨੂੰ। ਇਹ ਅੰਦਰਲੇ ਪਾਸਿਓਂ ਮੈਂ ਦਿਖਾਣਾ ਕਿਆ ਹੈ। ਇਹ ਮਿਸਤਰੀ ਨੇ ਕਾਹਤੇ ਇੱਥੇ ਬਣਾ ਤਿਆ ਥੱਲੇ, ਕਮੈਂਟ ਜ਼ਰੂਰ ਕਰਿਓ। ਆਹ ਦੇਖੋ ਜੀ, ਇਹਦੇ ਤੇ ਵੀ ਕਮੈਂਟ ਕਰਿਓ, ਆਹ ਕਿਆ ਚੀਜ਼ ਹੈ। ਆਹ ਦੇਖੋ ਜੀ, ਇਹ ਥੱਲੇ ਨੂੰ ਜਾ ਰਿਹਾ, ਕਾਹਦੇ ਵਾਸਤੇ ਬਣਿਆ, ਕਿਆ ਚੀਜ਼ ਹੈ ਇਹ। ਇੱਥੋਂ ਸੁਰਾਖ ਦਿੱਤਾ ਹੋਇਆ ਆ, ਦੋਵੇਂ ਪਾਸੇ ਅੱਸੀਆਂ ਲੱਗੀਆਂ ਹੋਈਆਂ, ਪਾਣੀ ਦੇ ਨਿਕਾਸ ਲਈ ਲੱਗਦਾ ਇੰਤਜ਼ਾਮ ਬਣਿਆ ਹੋਇਆ। ਪਰ ਤੁਸੀਂ ਇਹਦਾ ਨਾਂ ਦੱਸਣਾ ਵੀ ਐਗਜ਼ੈਕਟ ਨਾਂ ਇਹਦਾ ਕੀ ਹੈ। ਕੋਠੀ ਤੁਹਾਨੂੰ ਦਿਖਾਈ, ਕਿਵੇਂ ਦਾ ਲੱਗਿਆ ਉਪਰਾਲਾ Balle Balle Films & Records ਦਾ, ਕਮੈਂਟ ਜ਼ਰੂਰ ਕਰਿਓ। ਆ ਬਾਹਰਲੇ ਪਾਸਿਓਂ ਵੀ ਮੈਂ ਤੁਹਾਨੂੰ ਦਿਖਾ ਦਿੰਦਾ, ਆ ਦੇਖੋ, ਅਤੇ ਸ਼ੇਅਰ ਕਰ ਦਿਓ। ਹੁਣ ਮੈਨੂੰ ਦਿਓ ਇਜਾਜ਼ਤ ਰਾਜੇਸ਼ ਚੋਪੜਾ ਨੂੰ Balle Balle Films & Records ਤੋਂ। ਫਿਰ ਕਿਸੇ ਨਵੇਂ ਵਲੌਗ ਦੇ ਵਿੱਚ ਤੁਹਾਡੇ ਨਾਲ ਦੁਬਾਰਾ ਤੋਂ ਸਾਂਝ ਪਾਵਾਂਗਾ। ਸ਼ੁਕਰੀਆ, ਧੰਨਵਾਦ, ਪਿਆਰ ਮੁਹੱਬਤ ਬਣਾਈ ਰੱਖਿਓ।